ਹਾਂਜੀ, ਸਾਡੇ ਪਿਆਰੇ ਪੰਜਾਬ ਵਾਸੀਓ, ਜੁੜ ਗਏ ਹੋ ਤੁਸੀਂ ਸਾਡੇ ਚੈਨਲ ਦੇ ਨਾਲ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ, ਉਹਨਾਂ ਦੀ ਮੌਜੂਦਾ ਸਥਿਤੀ ਦੇ ਬਾਰੇ ਗੱਲ ਕਰਾਂਗੇ, ਉੱਥੋਂ ਦੇ ਕੀ ਹਾਲਾਤ ਨੇ, ਤੇ ਇਸ ਦੇ ਵਿੱਚ ਜਿਹੜਾ ਸਰਕਾਰ ਨੇ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਇੱਕ QR code ਆ ਜਿਹੜੇ ਜਾਰੀ ਕੀਤੇ ਨੇ ਕਿ ਤੁਸੀਂ ਸਾਡੇ ਅਕਾਊਂਟ ਦੇ ਵਿੱਚ ਜਿੰਨੀ ਵੀ ਤੁਸੀਂ ਸਹਾਇਤਾ ਕਰਨੀ ਚਾਹੁੰਦੇ ਹੋ, ਜਾਂ ਜਿਹੜੇ ਵੈਬਸਾਈਟ ਦੇ ਉੱਪਰ ਪੰਜਾਬ ਸਰਕਾਰ ਨੇ ਲਿੰਕ ਜਾਰੀ ਕੀਤੇ ਨੇ ਕਿ ਤੁਸੀਂ ਇਹਨਾਂ ਉੱਪਰ ਕਲਿੱਕ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਜਿਹੜੀ ਉਹ ਕਰ ਸਕਦੇ ਹੋ। ਅੱਜ ਉਹਨਾਂ ਬਾਰੇ ਅਸੀਂ ਬਲਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ।
ਹਾਂਜੀ ਬਲਵਿੰਦਰ ਸਿੰਘ ਜੀ, ਜਿਹੜਾ ਸਰਕਾਰ ਨੇ QR code ਜਾਰੀ ਕੀਤੇ ਆ, ਉਹਨਾਂ ਤੋਂ ਪਹਿਲਾਂ ਤਾਂ ਜਿਹੜੇ ਅੱਜ ਦੇ ਹੜ੍ਹਾਂ ਤੇ ਬਾਅਦ ਦੇ ਪਾਣੀ ਸੁੱਕਣ ਤੋਂ ਬਾਅਦ ਜਿਹੜੇ ਮੌਜੂਦਾ ਹਾਲਾਤ ਨੇ, ਉਹਨਾਂ ਦੇ ਬਾਰੇ ਥੋੜਾ ਜਿਹਾ ਸਾਡੇ ਚੈਨਲ ਵਾਸੀਆਂ ਨੂੰ ਦੱਸੋ।
ਦੇਖ ਅਮਰਜੀਤ, ਜਿਹੜੇ ਉੱਥੇ ਮੌਜੂਦਾ ਹਾਲਾਤ ਨੇ, ਜੇ ਆਪਾਂ ਆਖੀਏ ਵੀ ਪਾਣੀ ਉਤਰ ਗਿਆ, ਮੌਜੂਦਾ ਹਾਲਾਤ ਬਹੁਤ ਹੀ ਡਰਾਵਣੇ ਨੇ, ਕਿਉਂਕਿ ਇੱਕ ਤਾਂ ਉੱਥੇ ਫਸਲਾਂ ਗਲਣ ਲੱਗ ਗਈਆਂ, ਉਹਨਾਂ ਦੀ ਹਵਾੜ। ਦੂਜਾ ਜੇ ਤੁਸੀਂ ਲੰਮੀ ਝਾਤ ਮਾਰੋਗੇ, ਪਸ਼ੂ ਜਿਹੜੇ ਰੁੜੇ ਹੈਗੇ, ਉਹਨਾਂ ਦੇ ਜਿਹੜੇ ਡੈੱਡ ਬੋਡੀਆਂ ਨੇ, ਉਹਨਾਂ ਤੇ ਕਦੇ ਜਾਇਆ ਨਹੀਂ ਜਾਂਦਾ, ਕਿ ਥੱਲੇ ਦਲਦਲ ਬਣੀ ਵੀ ਹੈਗੀ। ਉਹਨਾਂ ਤੇ ਕਾਂ ਬੈਠ ਕੇ ਜਾਂ ਕੋਈ ਕੁੱਤੇ ਵਾਰਾ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਉੱਥੇ ਹੋਈ ਜਾਂਦੀਆਂ ਨੇ। ਮੰਨ ਕੇ ਚੱਲ ਵੀ ਬਦਬੂ ਫੈਲੀ ਵੀ ਹੈਗੀ। ਹੁਣ ਆਪਣੇ ਫੂਲ ਦੇ ਵਿੱਚ ਆਪਣੇ ਨੌਜਵਾਨ ਸਾਰੇ ਨਗਰ ਫੂਲ ਦੇ ਇਕੱਠੇ ਕਰਕੇ ਫੰਡ ਤੇ ਸਾਇਲਜ ਇਕੱਠਾ ਕਰਕੇ ਗੱਠਾਂ ਬਣਾ ਕੇ ਉਹਦੇ ਵਿੱਚ ਤੂੜੀ ਮਿਲਾ ਕੇ ਉਹ ਲੈ ਕੇ ਗਏ ਆਗੇ ਫਿਰੋਜ਼ਪੁਰ ਕੰਨੀ। ਉਹ ਸੰਸਥਾ ਨਾਲ ਅਟੈਚ ਆ ਗਏ। ਉਹ ਸੰਸਥਾ ਕੋਲੇ 12 ਪਿੰਡ ਨੇ, ਉਹਨਾਂ ਕੋਲੇ ਲਿਸਟ ਆ ਇਕੱਲੇ ਇਕੱਲੇ ਘਰ ਦੀ, ਅੱਜ ਫਲਾਨੇ ਘਰ ਦੇ ਵਿੱਚ ਇੰਨੇ ਪਸ਼ੂ ਆ, ਇੰਨੀਆਂ ਗੱਠਾਂ ਉਹਨਾਂ ਨੂੰ ਵਗ ਗਈਆਂ। ਮਸਲਾ ਇਹ ਨਹੀਂ ਹੈਗਾ ਕਿ ਵੀ ਕੋਈ ਆਪਾਂ ਨੂੰ ਉਹਨਾਂ ਦਾ ਕੋਈ ਸ਼ੱਕ ਆ ਵੀ ਘਰਾਂ ਵਾਲਿਆਂ ਤੇ। ਦੇਖੋ, ਮਸਲਾ ਇਹ ਹੈ ਵੀ ਆਪਾਂ 2-3 ਮਹੀਨੇ ਜਿੰਨਾ ਚਿਰ ਉੱਥੇ ਮੰਨ ਕੇ ਚੱਲ ਨੇੜੇ ਹਰਾ ਨਹੀਂ ਹੁੰਦਾ ਪਸ਼ੂਆਂ ਨੂੰ ਪਾਉਣ ਵਾਸਤੇ, ਓਨਾ ਚਿਰ ਆਪਾਂ ਨੂੰ ਐਂ ਡੰਗਾ ਲਾਉਣਾ ਪਊਗਾ। ਥੋੜੇ ਜਿਹਾ ਥੋੜਾ ਆਪਾਂ ਕਹਿੰਦੇ ਹੁੰਦਾ ਬਹੁਤੇ ਤੋਂ ਬਹੁਤਾ, ਮੰਨ ਕੇ ਚੱਲ ਵੀ ਆਪਾਂ ਨੂੰ ਸਾਰਿਆਂ ਨੂੰ ਦੇਣਾ ਗਾ। ਇੱਥੋਂ ਆਪਣੇ ਨੌਜਵਾਨ ਗਏ, ਕਣਕ ਵੀ ਗਈ ਆ, ਆਟਾ ਵੀ ਗਿਆ, ਉਹ ਟਰਾਲੀ ਅੱਡ ਗਈ ਆ, ਤਿੰਨ ਟਰਾਲੀਆਂ 450 ਗੱਠ ਗਈ ਆ ਆਪਣੀ ਇੱਥੋਂ ਚਾਰ ਟਰਾਲੀਆਂ ਦੇ ਵਿੱਚ ਪਿੰਡ ਫੂਲ ਚ ਕੱਲੀ ਚ।
ਪਿੰਡ ਫੂਲ ਚੋਂ।
ਉਹ ਕਹਿੰਦੇ ਸਾਨੂੰ 2 ਦਿਨ ਬਾਈ ਨੀਂਦ ਨਹੀਂ ਆਈ ਵੀ ਯਾਰ ਜਦੋਂ ਉੱਥੋਂ ਦੇ ਹਾਲਾਤ ਦੇਖੇ। ਫਿਰ ਕੁਛ ਇਹੋ ਜਿਹਾ ਜਿੱਦਾਂ ਆਪਾਂ ਐਂ ਕਹਿ ਦਿੰਦੇ ਆਂਗੇ ਵੀ ਆਪਣੇ ਮਾਲਵੇ ਦੇ ਵਿੱਚ ਕਹਿੰਦੇ ਆਂਗੇ ਵੀ ਕੋਠੇ ਜਿੱਥੇ ਚਾਰ ਪੰਜ ਘਰ ਹੁੰਦੇ ਆ ਇਕੱਠੇ ਜੀ, ਉਧਰ ਡੇਰਾ ਕਹਿ ਦਿੰਦੇ ਆ।
ਤੇ ਜੇ ਆਪਾਂ ਇੱਧਰ ਨੂੰ ਵਗ ਜਾਈਏ ਡੱਬ ਵਾਲੀ ਕੰਨੀ ਨੂੰ, ਇਹਦੇ ਢਾਣੀਆਂ ਕਹਿੰਦੇ ਹੈਗੇ ਰਾਜਸਥਾਨ।
ਹਾਂ, ਇਧਰ ਢਾਣੀਆਂ ਕਹਿੰਦੇ ਆ।
ਹਰੇਕ ਆਪਦੀ ਆਪਦੀ ਖਿੱਤੇ ਦੀ ਬੋਲੀ ਹੈਗੀ, ਮਾਝਾ ਮਾਲਵਾ ਜਿਵੇਂ ਦੁਆਬਾ ਹੋ ਗਿਆ। ਉਹ ਉੱਥੇ ਗਏ, ਉਹ ਉੱਥੇ ਚੈੱਕ ਕਰਕੇ ਉਨੀਆਂ ਗੱਠਾਂ ਦਿੰਦੇ ਸੀ। ਪਰ ਉਹਨਾਂ ਨੇ ਇੱਕ ਗੱਲ ਬਹੁਤ ਵਧੀਆ ਕਹੀ, ਉਹ ਆਂਹਦੇ ਵੀ ਬਾਈ ਜੀ ਜਿਹੜਾ ਤੁਸੀਂ ਨਾਲ ਆਹ ਤੂੜੀ ਵੀ ਰਲਾ ਕੇ ਲੈ ਕੇ ਆਏ ਹੋ ਨਾ, ਕਿਉਂਕਿ ਉੱਥੇ ਤੂੜੀ ਕੁਛ ਘਰਾਂ ਕੋਲ ਹੀ ਆ, ਜ਼ਿਆਦਾਤਰ ਤੂੜੀ ਵੀ ਰੁੜ ਗਈ ਜਾਂ ਖਰਾਬ ਹੋ ਗਈ, ਗਲਣ ਲੱਗ ਗਈ ਉੱਥੇ।
ਹਾਂ, ਜਦੋਂ ਪਾਣੀ ਵੜ ਗਿਆ ਤਾਂ ਗੱਲ ਨਹੀਂ।
1.5 ਮਹੀਨਾ ਹੋ ਗਿਆ ਉਹ ਗੱਲਾਂ ਨੂੰ। ਤੇ ਉਹ ਆਪਣੇ ਇੱਥੋਂ ਨਾ ਰਲਾ ਕੇ ਫੇਰ ਲੈ ਕੇ ਜਾਂਦੇ ਹੈਗੇ, ਉਹ ਅਦਰਵਾਇਜ਼ ਉਹ ਨਹੀਂ ਲੈ ਕੇ ਜਾਂਦੇ। ਤੇ ਉਹ ਕਹਿੰਦੇ ਵੀ ਯਾਰ ਸਾਡਾ ਯਾਰ ਐਂ ਜੀ ਕਰਦਾ ਸੀਗਾ ਵੀ ਯਾਰ ਵੀ ਹੋਰ ਆਪਾਂ ਇਹਨਾਂ ਦੀ ਸਹਾਇਤਾ ਕਰੀਏ ਵੀ ਥੋੜੀ ਆ। ਤੇ ਉਹ ਦੇਖੋ ਨੌਜਵਾਨਾਂ ਦਾ ਹੌਸਲਾ ਦੇਖੋ, ਸਾਰੀ ਮੰਨ ਕੇ ਚੱਲ ਸਾਰੇ ਜਿੰਨੇ ਵੀ ਨੌਜਵਾਨ ਉਹ 35 ਸਾਲ ਤੋਂ ਥੱਲੇ ਥੱਲੇ, ਤੇ ਉਹਨਾਂ ਦੇ ਨਾਲ ਸਾਰੇ ਮੰਨ ਕੇ ਚੱਲ ਗੁਰਦੁਆਰਾ ਕਮੇਟੀਆਂ, ਸਾਰੇ ਮੰਦਿਰ ਕਮੇਟੀਆਂ। ਦੇਖੋ ਜਿਹੜਾ ਇਹ ਕੰਮ ਹੁੰਦਾ ਨਾ, ਭਾਰਾ ਕੰਮ ਹੁੰਦਾ, ਇਹ ਨੌਜਵਾਨਾਂ ਦਾ ਹੁੰਦਾ।
ਬਿਲਕੁਲ।
ਤੇ ਉਹਨਾਂ ਨੇ ਮੰਨ ਕੇ ਚੱਲ ਵੀ ਫੇਰ ਸ਼ੁਰੂ ਕਰਤਾ ਕੰਮ ਵੀ ਯਾਰ ਤੁਸੀਂ ਮੱਕੀ ਦਾ ਅਚਾਰ ਦਿਓ, ਕਿਸੇ ਤੋਂ 5 ਟੋਕਰੇ ਲੈ ਲਏ, ਕਿਸੇ ਤੋਂ 10 ਲੈ ਲਏ, ਵੀ ਯਾਰ ਜਿੰਨੀ ਸਰਦਾ ਯਾਰ ਥੋੜੇ ਥੋੜਾ ਦਿਓ, ਬਹੁਤੇ ਚੋਂ ਬਹੁਤਾ ਦਿਓ ਯਾਰ। ਤੇ ਜੇ ਕੋਈ ਆਪਾਂ ਨੂੰ ਕੋਈ ਪੈਸੇ ਵੀ ਦਿੰਦਾ ਉਹਨਾਂ ਨੂੰ, ਜਾਂ ਕੋਈ ਐਂ ਆਗਾ ਵੀ ਯਾਰ ਪੈਸੇ ਕਿਤੇ ਗਲਤ ਨਾ, ਉਹ ਆਪਣੇ ਇੱਥੇ ਫੈਕਟਰੀ ਹੈਗੀ ਆ, ਉਹਦਾ ਜਿਵੇਂ ਉਹਨੇ ਲੈਤਾ ਗਾ ਉਹ ਅਚਾਰ ਜਿੰਨੇ ਰੁਪਏ ਕਿਲੋ ਜ਼ਿਮੀਦਾਰ ਤੋਂ ਲੈਤਾ ਗਾ, ਉਹੀ ਰੇਟ ਉਹਨਾਂ ਨੂੰ ਦੇ ਦਿੰਦਾ ਗਾ। ਐਂ ਨਹੀਂ ਹੈਗਾ ਕੋਈ ਉਹਦੇ ਤੇ ਮੁਨਾਫਾ ਗਾ। ਜ਼ਿਮੀਦਾਰਾਂ ਦੀ ਫੈਕਟਰੀ ਉਹ ਮੰਨ ਕੇ ਚੱਲ ਵੀ ਉਹ ਵੀ ਉਹਨਾਂ ਦੀ ਸੇਵਾ ਬਹੁਤ ਵੱਡੀ ਹੈਗੀ। ਤੇ ਉਵੇਂ ਜਿਵੇਂ ਉਹ ਗਾਹਾਂ ਉਹ ਕਰਦੇ ਵੀ ਉੱਥੋਂ ਜਾਂ ਮੁੱਲ ਲੈ ਕੇ ਤੁਸੀਂ ਗੱਠ ਬਣਾ ਕੇ ਰੱਖ ਦਿਓ, ਉਹਦੇ ਵਿੱਚ ਤੂੜੀ ਉੱਥੇ ਲੋਕਾਂ ਦੀ ਰੱਖੀ ਪਈ ਉਹਨਾਂ ਕੋਲੇ, ਵੀ ਆਹ ਤੂੜੀ ਉਹਨਾਂ ਕੋਲ ਰੱਖੀ ਪਈ ਆ ਕਿ ਤੁਸੀਂ ਉਹ ਗੱਠ ਬਣਾ ਕੇ ਰੱਖੋ, ਜਿੱਦਣ ਗਏ ਉਦਣ ਤੁਹਾਡੀਆਂ ਗੱਠਾਂ ਉਹਦੇ ਵਿੱਚ ਟਿਕ ਜਾਣ, ਤਾਂ ਕਿ ਕੋਲੇ ਆ ਕੇ ਆਪ ਟਕਿਆ, ਕੋਈ ਇਹੋ ਜਿਹੀ ਗੱਲ ਨਹੀਂ। ਮੰਨ ਕੇ ਚੱਲ ਵੀ ਇਹ ਪਾਰਦਰਸ਼ੀਤਾ ਇੱਕ ਫੰਡ ਦੇ ਵਿੱਚ। ਹੁਣ ਦੂਜੀ ਪਾਰਦਰਸ਼ਤਾ ਸਰਕਾਰ ਆ ਗਈ ਜਿਹੜੀ, ਉਹਦੇ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਹੁਣ ਬਣਦਾ ਇਹ ਹੁੰਦਾਗਾ ਵੀ ਸਰਕਾਰ ਨੇ ਸਾਰਾ ਕੁਝ ਦੇਣਾ ਗਾ, ਸੇਵਾ ਕਰਨ ਵਾਲੀਆਂ ਸੰਸਥਾਵਾਂ ਦੇਈ ਜਾਂਦੀਆਂ ਨੇ, ਸਰਕਾਰ ਨੇ ਨਹੀਂ। ਇਹ ਤਾਂ ਮੰਨ ਕੇ ਚੱਲ ਵੀ ਜੇ ਕੋਈ ਰੰਗ ਵੀ ਕਰਦਾ ਨਾ ਕਿਸੇ ਸਕੂਲ ਨੂੰ, ਫਲੱਸਾਂ ਨੂੰ ਵੀ ਰੰਗ ਕਰਦੇ ਤਾਂ ਉਹਦਾ ਉਦਘਾਟਨ ਕਰਨ ਆ ਜਾਂਦੇ ਆ। ਸਿੰਗਲ ਟਰਾਲੀ ਨਹੀਂ ਲੈ ਭੇਜੀ ਕਿਸੇ ਨੇ, ਵਿਧਾਇਕ ਨੇ, ਆਮ ਵਾਲਿਆਂ ਨੇ, ਜਿਹੜੇ ਆਮ ਘਰਾਂ ਦੇ ਪੁੱਤ ਆ ਉਹਨਾਂ ਨੇ, ਉਹਨਾਂ ਵਾਸਤੇ ਦੱਸ ਦਿਓ ਜੇ ਕਿਸੇ ਨੇ ਭੇਜੀ ਆ ਤਾਂ, ਜੇ ਤੁਹਾਡੇ ਕੋਲ ਵੀਡੀਓ ਹੈਗੀ ਹੈ ਕੋਈ।
ਉਹ ਤਾਂ ਹੁਣ ਬਲਵਿੰਦਰ ਸਿੰਘ ਜੀ, ਸਰਕਾਰ ਨੇ ਕੀ ਕੀਤਾ ਕਿ ਤੁਸੀਂ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਅਸੀਂ ਨਾ ਇੱਕ QR code ਤੇ ਜਾਂ ਜਿਹੜੇ ਲਿੰਕ ਆ ਜਿਹੜੇ ਸਾਈਟਾਂ ਦੇ ਉੱਤੇ ਜਾਰੀ ਕੀਤੇ ਆ ਕਿ ਤੁਸੀਂ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਸਾਡੇ ਅਕਾਊਂਟ ਦੇ ਵਿੱਚ ਪੈਸੇ ਭੇਜੋ।
ਇਹ ਵੀ ਦੇਖੋ, ਸਰਕਾਰਾਂ ਨੰਬਰ ਕਾਹਦੇ ਵਾਸਤੇ ਜਾਰੀ ਕਰਦੇ ਹੋ? ਵੀ ਸਹਾਇਤਾ ਵਾਸਤੇ ਜਾਰੀ ਕਰਦੇ ਹੋ ਵੀ ਸਾਡੀ ਸਹਾਇਤਾ ਲਓ ਤੁਸੀਂ।
ਇਹ ਸਹਾਇਤਾ ਮੰਗ ਰਹੇ ਆ।
ਉਹ ਫਿਰ ਵੈਂਟੀਲੇਟਰ ਤੇ ਮੈਂ ਇੱਕ ਦਿਨ ਕਿਹਾ ਸੀ ਨਾ ਵੀ ਸਾਡੇ ਮੁੱਖ ਮੰਤਰੀ ਦੇ ਨਾਲ ਸਾਡੀ ਸਰਕਾਰ ਵੀ ਵੈਂਟੀਲੇਟਰ ਤੇ ਪਈ ਆ।
ਹਾਂ, ਪਿਛਲੀ PODCAST ਦੇ ਵਿੱਚ ਇਹ ਗੱਲ।
ਪਿਛਲੀ ਤੋਂ ਪਿਛਲੀ PODCAST ਦੇ ਵਿੱਚ ਆਖਿਆ, ਇਸੇ ਗੱਲ ਚੋਂ ਕਹੀ ਸੀ ਉਹ ਗੱਲ। ਇਹਦਾ ਆਪ ਵੈਂਟੀਲੇਟਰ ਤੇ ਪਿਆ, ਇਸ ਆਪਣੇ ਕਿਸਾਨਾਂ ਨੂੰ ਉੱਥੇ ਮੱਕੀ ਦਾ ਝਾੜ ਜਾਂ ਇਹ ਐਂ ਕਹਿਣਾ ਵੀ ਭਾਈ ਆ ਅਸੀਂ ਆਹ ਬੰਦੇ ਤੋਂ ਚਾਰ ਲੈਤਾਗਾ, ਜੇ ਕਿਸੇ ਨੇ ਸਾਇਲ 'ਚ ਲੈਤਾਗਾ ਵੀ ਜੇ ਕਿਸੇ ਨੇ ਸਹਾਇਤਾ ਕਰਨੀ ਆ, ਆਹ ਉਹਦਾ ਕਿਊ ਕੋਡ ਹੈਗਾ, ਉਹਦੇ ਨਾਲ ਇੰਨੀ ਉਹ ਹੋਊਗਾ, ਤੁਸੀਂ ਇਹਦੇ 'ਚ ਪਾਓ, ਇਹਦਾ ਇੰਨੇ ਦਿਨ ਤਰੀਕ ਤੱਕ ਜੇ ਪਾ ਸਕਦੇ ਹੋ। ਹੁਣ ਇਹਦਾ ਖੁੱਲਾ ਖਾੜਾ ਰੱਖਦਾ ਉਹਨਾਂ ਨੇ। ਜੇ ਆਪਣਾ ਕੋਈ ਜਵਾਕ ਕਬੱਡੀ ਖੇਡਦਾ ਜਾਂ ਕੋਈ ਮੰਨ ਕੇ ਖੇਡ ਖੇਡਦੇ ਆਂਗੇ, ਉਹਦੇ ਵਿੱਚ ਵੀ ਮੰਨ ਕੇ ਟਾਈਮ ਬਾਉਂਡ ਹੁੰਦਾਗਾ। ਇਹ ਸਰਕਾਰ ਆ ਗਈ, ਹੁਣ ਇਹਨਾਂ ਨੇ ਤਾਂ ਐ ਨਹੀਂ ਪਤਾਗਾ 2 ਸਾਲ ਰੱਖੀ ਰੱਖਣ ਉਹੀ ਕਿਊ ਕੋਡ। ਇਸ ਕਰਕੇ ਸਰਕਾਰ ਤੋਂ ਲੋਕਾਂ ਨੂੰ ਵੈਸੇ ਝਾਕ ਨਹੀਂ ਗੀ ਲੋਕਾਂ ਨੇ, ਮੈਨੂੰ ਤਾਂ ਲੱਗਦਾ ਨਹੀਂ ਵੀ ਠੀਕ ਆ ਇਹਨਾਂ ਦੇ ਚਹੇਤਿਆਂ ਨੇ ਪਾਤਾ ਹੋਊਗਾ ਮਾੜਾ ਮੋਟਾ, ਉਹ ਆਪਾਂ ਕਹਿ ਨਹੀਂ ਸਕਦੇ ਵੀ ਯਾਰ ਪਾ ਦੇ 100 ਰੁਪਿਆ, 200 ਰੁਪਿਆ ਪਾ ਦੇ। ਵਿਧਾਇਕ ਦਾ ਆਪਣੇ ਹਲਕੇ ਦਾ ਉਹਦਾ ਐਂ ਵੀ ਕਹਿ ਕੇ ਗਿਆ ਗਾ ਵੀ ਯਾਰ ਜੇ ਕੋਈ 50 ਵੀ ਪਾਉਂਦਾ, 50 ਵੀ ਪਾ ਲਓ, ਪਾਓ ਇਹਦੇ ਚ। ਪਰ ਯਾਰ ਕਿੱਡੀ ਯਾਰ ਮੈਂ ਕਹਿਣਾ ਕਿ ਸਰਕਾਰਾਂ ਤੋਂ ਯਾਰ ਹੁਣ ਕੀ ਅਗਲਾ ਝਾਕ ਕਰੂਗਾ।
ਤੇ ਆਪਣਾ ਬਲਵਿੰਦਰ, ਜਿਹੜਾ ਇਹ QR code ਜਾਰੀ ਕੀਤਾ, ਲੋਕ ਇਹਦੇ 'ਚ ਤਾਂ ਨਹੀਂ ਪਾਉਂਦੇ, ਪਰ ਲੋਕ ਇੱਕ ਸਵਾਲ ਹੋਰ ਪੁੱਛਦੇ ਆ ਇਹਨਾਂ ਤੋਂ ਕਿ ਜਿਹੜਾ ਹੜ੍ਹ ਪੀੜਤਾਂ ਦੇ ਲਈ ਇੱਕ ਜਿਹੜਾ ਰਾਖਵਾਂ ਫੰਡ ਹੁੰਦਾ, ਉਹ ਕਿੱਥੇ ਲਾਇਆ ਇਹਨਾਂ ਨੇ? ਉਹਦੇ ਬਾਰੇ ਲੋਕ ਆ ਜਿਹੜੇ ਸਵਾਲ ਪੁੱਛਦੇ ਆ।
ਬਈ ਯਾਰ ਪਤਾ ਕੀ ਗੱਲ ਆ, ਇਹਨਾਂ ਨੇ ਫੰਡ ਦਾ ਕੋਈ ਛੱਡਿਆ ਹੀ ਨਹੀਂ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਹੈ, ਜਿੰਨਾ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸੀ ਉਦੋਂ ਜ਼ਿਆਦਾ ਇਹਨਾਂ ਤੋਂ ਭਰੋਸਾ ਉੱਠ ਗਿਆ ਲੋਕਾਂ ਦਾ। ਇਹਨਾਂ ਨਾਲ ਉਹ ਧੋਬੀ ਵਾਲੇ ਹੋਈ ਹੈਗੀ, ਨਾ ਘਰ ਦੇ ਰਹਿਣੇ ਆ ਹੁਣ ਨਾ ਘਾਟ ਦੇ ਰਹਿਣੇ ਆ, ਕਿਉਂਕਿ ਨਾ ਤਾਂ ਹੁਣ ਇਹਨਾਂ ਦਾ ਸਰਕਾਰ ਹੁਣ ਚਲਾ ਜਾਣਗੇ ਚੱਲ 5 ਸਾਲ, ਉਹਦਾ ਪਤਾ ਹੈਗਾ ਵੀ ਹੁਣ ਇਹਨਾਂ ਦੇ 92 MLA ਆ, ਉਹ ਚਲਾ ਜਾਣਗੇ, ਉਹਦੇ ਵਿੱਚ ਕੋਈ ਰਾਏ ਨਹੀਂ। ਪਰ ਜਿਹੜੇ ਉਦੋਂ ਦੇ ਬਾਅਦ ਦੇ ਹਾਲਾਤ ਆ ਕੇ ਜਾਂ ਹੜ੍ਹਾਂ ਵਾਲੇ ਹਾਲਾਤ ਹੋਣਗੇ ਇਹਨਾਂ ਦੇ ਵੀ, ਜਿਹੜੇ ਹੜ੍ਹਾਂ ਦੇ ਵਿੱਚ ਲੋਕਾਂ ਦੇ ਹਾਲਾਤ ਹੋਏ ਨਾ ਵੀ ਉੱਥੋਂ ਮੁਸ਼ਕ ਮਾਰਦੀ ਹੈਗੀ ਜਾਂ ਉੱਥੇ ਬਿਮਾਰੀਆਂ ਫੈਲਣ ਦਾ ਡਰ ਹੈਗਾ, ਉਹ ਇਹਨਾਂ ਨਾਲ ਵੀ ਹੋਣਗੇ ਹਾਲਾਤ। ਇਹ ਵੀ ਇੱਕ ਤਰ੍ਹਾਂ ਦੇ ਇਹ ਬਿਮਾਰ, ਜਿਵੇਂ ਆਪਾਂ ਕਹਿੰਦੇ ਹੁੰਦੇ ਕੀੜਿਆਂ ਵਾਲਾ ਕੁੱਤਾ ਹੁੰਦਾਗਾ, ਨਾ ਤਾਂ ਇਹਨਾਂ ਨੂੰ ਕਿਸੇ ਨੇ ਬੁਲਾਉਣਾਗਾ, ਕੰਨ ਜੇ ਝਾੜਦੇ ਚਾਰ ਚੁਫੇਰੇ ਨੂੰ ਭੱਜਿਆ ਕਰਨਾ ਵੀ ਖਾਣੀ ਸਾਡੀ ਕੋਈ ਸੁਣ ਲੇ, ਪਰ ਇਹਨਾਂ ਨੇ ਸੁਣਨੀ ਕਿਸੇ ਨੇ।
ਇਸ ਕਰਕੇ ਇਹਨਾਂ ਨਾਲ ਤਾਂ ਬਹੁਤ ਇਹਨਾਂ ਦਾ ਭਵਿੱਖ ਆ ਜਿਹੜਾ ਬਹੁਤ ਮਾੜਾ ਗਾ। ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਭੈੜੀ ਹੋਣੀ ਆ। ਜਿਹੜੀ ਜਿੱਥੋਂ ਤੱਕ ਕਿਊ ਆਰ ਕੋਡ ਦੀ ਗੱਲ ਆ ਕਿ ਲੋਕ ਆਪ ਮਦਦ ਕਰਦੇ, ਇਹਨਾਂ ਨੂੰ ਦਵਾਨੀ ਨਹੀਂ ਦਿੰਦੇ। ਇਹਨਾਂ ਨੂੰ ਤਾਂ ਪਤਾ ਯਾਰ ਇਹਨਾਂ ਨੇ ਦਿੱਤਾ ਕੀ ਆ। ਹੁਣ ਕੱਲ ਮੇਰੀ ਮਜ਼ਦੂਰਾਂ ਨਾਲ ਗੱਲ ਹੋਈ ਹੈਗੀ, ਕਹਿੰਦੇ ਬਾਈ ਪਹਿਲੀਆਂ ਸਰਕਾਰਾਂ ਸਾਨੂੰ 40 ਕਿਲੋ ਦਿੰਦੀਆਂ ਸੀਗੀਆਂ ਇੱਕ ਜਣੇ ਨੂੰ ਮਹੀਨੇ ਦਾ ਰਸ ਕਣਕ, ਇਹਨਾਂ ਨੇ ਚੱਕ ਕੇ 15 ਕਿਲੋ ਮਾਰੀ, 25 ਕਿਲੋ, 25 ਕਿਲੋ ਘਟਾਤੀ ਇਹਨਾਂ ਦੀ ਕਣਕ।
ਜਿਹੜੀ ਡੀਪੂ ਤੋਂ ਮਿਲਦੀ ਹੈ, 2 ਰੁਪਏ ਕਿਲੋ ਵਾਲੀ।
ਜਿਹੜੀ 2 ਰੁਪਏ ਕਿਲੋ ਵਾਲੀ ਸੀ, 2 ਰੁਪਏ ਕਿਲੋ ਵਾਲੀ ਡੀਪੂ ਦੀ ਕਣਕ, ਕਹਿੰਦੇ ਬਾਈ ਸਾਨੂੰ 40 ਕਿਲੋ ਮਿਲਦੀ ਸੀ। ਕਹਿੰਦੇ ਇਹ ਬਦਲਾਅ ਦੇ ਵਿੱਚ ਕਹਿੰਦੇ ਵੋਟਾਂ ਅਸੀਂ ਸਭ ਤੋਂ ਵੱਧ ਪਾਈਆਂ ਨੇ, ਵੀ ਸਾਨੂੰ ਕਹਿੰਦੇ 60 ਕਿਲੋ ਕਰ ਦੂ ਇਹ 40 ਤੋਂ।
ਉਹ ਤਾਂ 25 ਹੋਰ ਖਾ ਗਿਆ।
ਉਹ ਕਹਿੰਦੇ 25 ਖਾ ਗਿਆ ਸਾਡੀ। ਨਾ ਅੱਗੇ ਛੋਲਿਆਂ ਦੀ ਦਾਲ ਮਿਲਦੀ, ਮਸਰਾਂ ਦੀ ਦਾਲ ਮਿਲਦੀ, ਇੱਕ ਨਾ ਇੱਕ ਅੱਧੀ ਦਾਲ ਨਾਲ ਜ਼ਰੂਰ ਹੁੰਦੀ ਸੀਗੀ 2-3 ਕਿਲੋ, ਉਹ ਵੀ ਬੰਦ ਆ ਗਈ। ਇਸ ਕਰਕੇ ਲੋਕ ਜਿਵੇਂ ਕੋਈ ਕਿਸੇ ਬੁੜਾ ਸੀਗਾ, ਉਹ ਜੋ ਮਰਨ ਲੱਗਿਆ ਨਾ, ਉਹ ਕਹਿੰਦਾ ਆਪਦੇ ਪੁੱਤ ਨੂੰ ਕਹਿ ਕੇ ਗਿਆ, ਕਹਿੰਦਾ ਵੀ ਪੁੱਤ ਮੈਨੂੰ ਨਾ, ਮੈਂ ਬਹੁਤ ਮਾੜਾ ਸੀ, ਪਰ ਤੂੰ ਮੈਨੂੰ ਚੰਗਾ ਕਹਾ ਦੀ। ਉਹ ਜਿਹੜੇ ਪਹਿਲਾਂ ਵਾਲੀਆਂ ਸਰਕਾਰਾਂ ਸੀ ਉਹ ਮਾੜੀਆਂ ਸੀਗੀਆਂ, ਲੋਕਾਂ ਨੂੰ ਐ ਸੀ ਵੀ ਇਹਨੂੰ ਚੰਗਾ, ਉਹਨਾਂ ਨੂੰ ਮਾੜਾ ਕਹਿੰਦੇ ਸੀਗੇ ਲੋਕ, ਸਰਕਾਰਾਂ ਨੂੰ ਲੋਕ ਵੀ ਇਹ ਚੰਗਾ ਹੈਗਾ, ਪਰ ਇਹ ਉਹਨਾਂ ਨੂੰ ਚੰਗਾ ਕਹਾ ਗਿਆ। ਹੁਣ ਤੂੰ ਹੋਰ ਦੇਖ, ਹੜ੍ਹਾਂ ਵਾਲੇ ਵਿੱਚ ਕੀ ਗੱਲ ਹੋਈ ਹੈਗੀ। ਉੱਥੇ ਸਰਕਾਰ ਦੇ ਕੁਝ ਬੰਦੇ ਫਿਰਦੇ ਹੈਗੇ ਪਲਾਂਟਡ, ਉੱਥੇ ਲੋਕਾਂ ਦੇ ਸਾਈਨ ਕਰਾਉਂਦੇ ਫਿਰਦੇ ਆ ਵੀ ਭਾਈ ਤੁਹਾਡੇ ਕਿੰਨੀ ਉਹ ਹੋਈ ਆ, ਹੋਰ ਹੋਈ ਆ। ਉਹ ਹੁਣ ਜਥੇਬੰਦੀਆਂ ਨੇ ਵੀ ਕਿਹਾ ਵੀ ਭਾਈ ਕਿਸੇ ਕਾਗਜ਼ ਤੇ ਸਾਈਨ ਨਾ ਕਰਿਓ। ਇਹ ਇੱਥੇ ਹੁਣ ਜਿਹੜਾ ਮੰਨ ਕੇ ਮਾਈਨਿੰਗ ਵਾਲਾ ਹੈਗਾ, ਉਹ ਆ ਗਏ ਦੁਬਾਰੇ, ਉਹ ਚੱਕਣ ਨਹੀਂ ਦਿੰਦੇ ਛੇਤੀ ਛੇਤੀ ਕਿਸੇ ਨੂੰ। ਆ ਦੋ ਵੀਡੀਓ ਆਈਆਂ ਨੇ ਅੱਜ ਹੀ ਫੇਸਬੁੱਕ ਤੇ।
ਹਾਂ, ਉਹ ਵੀ ਕਹਿੰਦੇ ਸੀ ਕਿ ਆ ਹਿੱਸਾ ਸਾਨੂੰ ਜਿਹੜਾ ਦਿਓ, ਫਿਰ ਤੁਸੀਂ ਇਹ ਮਿੱਟੀ ਚੱਕ ਸਕਦੇ ਹੋ।
ਮਿੱਟੀ ਫੇਰ ਚੱਕ ਸਕਦੇ ਹੋ, ਨਾਲ ਉਹਨਾਂ ਦੇ ਪੁਲਿਸ ਆ।
ਹਾਂ, ਪੁਲਿਸ ਪ੍ਰਸ਼ਾਸਨ ਆ ਜਿਹੜਾ ਨਾਲ ਹੈ ਉਹਨਾਂ ਦੇ।
ਹਾਂ, ਹੁਣ ਇਹ ਤਸੱਦਦ ਨਹੀਂ, ਲੋਕ 50-50 ਸਾਲ ਪਿੱਛੇ ਵਗ ਗਏ।
ਬਿਲਕੁਲ ਜੀ ਜੀ।
ਹਾਂ, ਤੇ ਲੋਕਾਂ ਦੇ ਤਸੱਦਦ ਇਹ ਕਰੀ ਜਾਂਦੇ ਹੈਗੇ।
ਕਿਸਾਨਾਂ ਤੇ ਤਸ਼ੱਦਦ ਹੀ ਹੈ ਜੀ।
ਮਾਈਨਿੰਗ ਮਾਫੀਆ, ਇੱਕ ਮਿੰਟ ਤੁਹਾਡੀ ਗੱਲ ਟੋਕਦਾ। ਮਾਈਨਿੰਗ ਮਾਫੀਆ ਜਿਹੜਾ ਉਹ ਐਕਟਿਵ ਆ, ਪੂਰਾ ਐਕਟਿਵ ਆ ਉੱਥੇ। ਉਹ ਆਪ ਕਹਿੰਦੇ ਉਹਨਾਂ ਨੂੰ ਯਾਰ ਗੱਲ ਸੁਣ ਮੇਰੀ, ਅਗਲਾ ਕਹਿੰਦਾ ਯਾਰ ਜਿਹੜੇ ਮੇਰੀ ਝੋਲੀ ਡਿੱਗਣੇ ਤਾਂ ਹੈ ਹੀ ਨਹੀਂ ਹੁਣ। ਫਿਰ ਤੁਸੀਂ ਐਂ ਦੇਖੋ ਵੀ ਆਹ 2 ਮਹੀਨਿਆਂ ਦੇ ਵਿੱਚ ਕਿਹੜਾ ਰੇਤੀ ਚੱਕ ਦੂ ਉੱਥੋਂ, ਚੱਕੀ ਜਾਊਗੀ ਕੋਈ?
ਨਹੀਂ, 2 ਮਹੀਨਿਆਂ ਦੇ ਵਿੱਚ ਐਡੇ ਦੜੇ ਲੱਗੇ ਵੇ ਕਿੱਥੇ ਚੱਕੇ ਜਾਣਗੇ?
ਇਹ ਬਣਦਾ ਤਾਂ ਇਹ ਸੀਗਾ ਵੀ ਭਾਈ ਦੇਖੋ, ਉਹਨਾਂ ਜਿਹੜੇ ਲੋਕ ਉੱਥੇ ਹੈਗੇ ਆਗੇ, ਉਹਨਾਂ ਦੇ ਮਾਲਕੀ ਆ ਉਹ। ਜਿਹੜੀ ਮਾਲਕੀ ਹੈਗੀ, ਮਾਲਕੀ ਦੇ ਵਿੱਚ ਉਹ ਸਾਕੀ ਸਾਲ ਚ ਚੱਕਣ, ਸਾਕੀ 6 ਮਹੀਨਿਆਂ ਚ ਚੱਕਣ।
ਉਹ ਚੱਕੀ ਜਾਣ। ਹੁਣ ਤੂੰ ਗੁਰਦਾਸਪੁਰ ਵਾਲੇ ਸਾਈਡ ਤਾਂ ਮੰਨ ਕੇ ਚੱਲ ਵੀ ਆਪਣੇ ਮਾਲਵੇ ਦੇ ਬਹੁਤ ਪਿੰਡਾਂ ਦੇ ਵਿੱਚੋਂ ਟਰੈਕਟਰ ਵੀ ਵਗ ਗਏ, ਉਧਰ ਪੱਧਰਾ ਕਰੀ ਜਾਂਦੇ। ਉਹ ਉਹੀ ਪੱਧਰਾ ਕਰ ਜਾਏ ਵੀ ਜਿੰਨਾ ਕੁ ਉਹਨਾਂ ਨੂੰ ਲੱਗਦਾਗਾ ਵੀ ਇਹ ਪੱਧਰਾ ਹੋਣ ਦੇ ਕਾਬਲ ਆ, ਉਹ ਪੱਧਰ ਕਰ। ਹੁਣ ਯਾਰ ਜਿਹੜੀ ਸੈਲਟ ਆ ਗਈ, ਉੱਥੇ ਦਲਦਲ ਬਣ ਗਈ, ਸਾਰਾ ਕੁਝ ਬਣ ਗਿਆ। ਇਸ ਕਰਕੇ ਕਿਸਾਨ ਦੁਖੀ ਆ। ਉਹਨਾਂ ਦੇ ਮੱਲ੍ਹਮ ਲਾਉਣ ਦੀ ਬਜਾਏ ਇਹ ਉਹਨਾਂ ਦੇ ਉੱਤੇ ਨੂਣ ਛਿੜਕਦੇ ਹੈਗੇ, ਉਹਨਾਂ ਨੂੰ ਚੋਭ ਲਾਉਂਦੇ ਹੈਗੇ। ਇਹ ਜਮੇ ਜ਼ਿਆਦਾ ਹੀ ਵਾਣ ਲੱਗ ਗਏ, ਤਵੇ ਹੀ ਰੋਸ ਜਾਗੋ ਵਾਲੀ ਗੱਲ ਹੈਗੀ। ਇਸ ਕਰਕੇ ਆਪਾਂ ਰੋਜ਼ ਅਰਦਾਸ ਦੇ ਵਿੱਚ ਪੜ੍ਹਦੇ ਆਂਗੇ ਤੇ ਅਰਦਾਸ ਕਰਦੇ ਆਂ, ਖਵਾਰ ਹੋਏ ਸਭ ਮਿਲੇਂਗੇ, ਬਚੇ ਸਰਨ ਹੋ ਜੋ ਹੋਏ। ਜਿਹੜੇ ਅਸੀਂ ਖਵਾਰ ਹੋਏ ਵੇ ਆਂਗੇ, ਆਪਦੀਆਂ ਆਪਦੀਆਂ ਚੌਧਰਾਂ ਦੇ ਵਿੱਚ ਵੀ ਵੰਡੇ ਵੇ ਆ ਕੁਛ, ਤੇ ਆਪਣੇ ਕਿਸਾਨ ਆਗੇ, ਉਹ ਧੜੇਬੰਦੀਆਂ ਛੱਡ ਕੇ ਜੇ ਆਪਾਂ ਇੱਕ ਹੋ ਕੇ ਲੜਾਂਗੇ ਤਾਂ ਇੱਕ ਸਰਨ ਦੇ ਵਿੱਚ, ਮੰਨ ਕੇ ਚੱਲ ਇੱਕ ਝੰਡੇ ਥੱਲੇ ਇੱਕ ਸਰਨ ਦੇ ਵਿੱਚ ਹੋ ਕੇ ਇਕੱਠੇ ਆਪਾਂ ਲੜਾਂਗੇ ਤਾਂ ਫੇਰ ਹੀ ਆਪਾਂ ਜਿੱਤ ਪ੍ਰਾਪਤ ਕਰ ਸਕਾਂਗੇ। ਹਜੇ ਲੜਾਈ ਲੰਮੀ ਹੈਗੀ, ਇਹਨਾਂ ਨਾਲ ਲੜਨੀ ਪੈਣੀ ਆ। ਕੁਰਸੀ ਤੇ ਬੇਸ਼ੱਕ ਦੀ ਕੋਈ ਵੀ ਬੈਠਾਗਾ, ਇਕੱਠੇ ਪੈਸੇ ਕਰ ਰਹੇ ਆ ਇਹ ਵੀ ਅਸੀਂ ਵੋਟਾਂ ਕਿਵੇਂ ਜਿੱਤਣੀਆਂ। ਹੁਣ ਤਾਂ ਇਹ ਤੰਗਲੀਆਂ ਨਾਲ ਕਰ ਰਹੇ ਆ ਇਕੱਠੇ।
ਹਾਂ ਵੀ ਦੋਸਤੋ, ਜਿਹੜਾ ਇਹ ਤੰਤਰ ਹੈ, ਇਹ ਲੋਕਤੰਤਰ ਹੈ। ਇਹ ਕੋਈ ਇੱਕ ਬੰਦੇ ਦੇ ਸਿਰ ਤੇ ਨਹੀਂ ਚੱਲਦਾ, ਇਹ ਆਪਣੇ ਲੋਕਾਂ ਦੇ ਸਿਰ ਤੇ ਚੱਲਦਾ ਜਿਨ੍ਹਾਂ ਦੀ ਅੰਨ੍ਹੀ ਲੁੱਟ ਹੋ ਰਹੀ ਹੈ। ਜਿਹੜੇ ਹੁਣ QR code ਜਾਰੀ ਕੀਤੇ ਨੇ, ਇਹ ਤੁਸੀਂ ਵੀ ਸਿਆਣੇ ਹੋ, ਇਹ ਇਹਨਾਂ ਦੇ ਵਿੱਚ ਵੀ ਰਾਜਨੀਤੀ ਭਾਲ ਰਹੇ ਨੇ। ਸਾਡੇ ਵੱਡੇ ਭਰਾ ਨੇ ਤੁਹਾਨੂੰ ਸਾਰੀ ਵਿਆਖਿਆ ਦਿੱਤੀ ਹੈ, ਸੋ ਤੁਸੀਂ ਆਪ ਸਿਆਣੇ ਹੋ, ਸਾਨੂੰ ਦੱਸਣ ਦੀ ਲੋੜ ਨਹੀਂ ਕਿ ਤੁਸੀਂ ਹੁਣ ਅੱਗੇ ਕੀ ਕਰਨਾ। ਸੋ ਸਾਡੀ ਬੇਨਤੀ ਹੈ, ਸਾਡੇ ਚੈਨਲ ਨੂੰ ਜੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।